ਕਿਹੜੇ ਪਿੰਡ ਤੋਂ ਜੀ ਆਪਾਂ?
ਪਥਿਆਲ ਤੋਂ।
ਕੀ ਪ੍ਰੋਬਲਮ ਕੀ ਸੀ ਤੁਹਾਨੂੰ?
ਗੋਡਿਆਂ ਦੀ।
ਤੇ ਤੁਰ ਫਿਰ ਨਹੀਂ ਹੁੰਦਾ ਸੀ?
ਨਹੀਂ ਡਾਕਟਰ ਸਾਹਿਬ।
ਤੇ ਉਸ ਤੋਂ ਬਾਅਦ ਹੁਣ ਤੁਹਾਡਾ ਆਪਰੇਸ਼ਨ ਇੱਥੇ ਆਪਰੇਟ ਕੀਤਾ ਗਿਆ ਹੈ ਤੇ ਹੁਣ ਕਿੱਦਾਂ?
ਹੁਣ ਡਾਕਟਰ ਸਾਹਿਬ ਤੁਰ ਹੋਣ ਲੱਗ ਪਿਆ।
ਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਮਨਜੀਤ ਸਿੰਘ ਜੀ।
ਕੀ ਲੱਗਦਾ ਤੁਹਾਡੇ?
ਇਹ ਮੇਰੇ ਘਰੋਂ ਆ ਜੀ, ਘਰ ਵਾਲੀ।
ਹਾਂ, ਕੀ ਪ੍ਰੋਬਲਮ ਸੀ ਇਹਨਾਂ ਨੂੰ?
ਇਹਨਾਂ ਨੂੰ ਗੋਡਿਆਂ ਦੀ ਪ੍ਰੋਬਲਮ ਸੀ।
ਤੇ ਹੁਣ ਕਿੱਦਾਂ ਗੋਡੇ?
ਗੋਡੇ ਹੁਣ ਠੀਕ ਆ ਬਿਲਕੁਲ, ਬਗੈਰ ਡੰਡੇ ਤੋਂ ਤੁਰਦੇ ਹੁਣ ਜੀ।
ਬਾਕੀ ਦੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਲੋਕਾਂ ਨੂੰ ਇਹੀ ਕਹਿੰਦੇ ਗੋਡੇ ਪਵਾਓ, ਵਧੀਆ ਕੰਮ ਆ, ਠੀਕ ਆ।
ਸਾਹਿਬ ਨੂੰ ਕੀ ਕਹਿਣਾ ਚਾਹੁੰਦੇ ਜਿਹਨਾਂ ਨੇ?
ਡਾਕਟਰ ਸਾਹਿਬ ਦਾ ਅਸੀਂ ਧੰਨਵਾਦ ਕਰਦੇ ਆ ਜੀ, ਤੁਰਨ ਜੋਗਾ ਕਰਤਾ, ਬਹੁਤ ਵਧੀਆ।
ਕਿਹੜਾ ਹਸਪਤਾਲ ਹੈ ਜੀ?
ਇਹ ਸਰਕਾਰੀ ਸਿਵਲ ਹਸਪਤਾਲ ਹੈ ਜੀ।
ਹਾਂਜੀ ਮਾਤਾ ਜੀ, ਕੀ ਨਾਮ ਜੀ?
ਲਖਵਿੰਦਰ ਕੌਰ ਜੀ।
ਕਿਹੜੇ ਪਿੰਡ ਤੋਂ ਜੀ ਆਪਾਂ?
ਭੱਟੀਆਂ ਬ੍ਰਾਹਮਣ।
ਤੇ ਕੀ ਪ੍ਰੋਬਲਮ ਕੀ ਸੀ ਤੁਹਾਨੂੰ?
ਮੇਰਾ ਗੋਡਾ ਬਹੁਤ ਜ਼ਿਆਦਾ ਦੁਖਦਾ ਸੀ, ਗੈਪ ਪਿਆ ਆਇਆ ਸੀ। ਡਾਕਟਰ ਅਮਰਪ੍ਰੀਤ ਸਿੰਘ ਜੀ ਨੇ ਆਪਰੇਸ਼ਨ ਕੀਤਾ ਮੇਰਾ, ਬਹੁਤ ਜ਼ਿਆਦਾ ਵਧੀਆ, ਬਹੁਤ ਵਧੀਆ ਰਿਹਾ। ਹੁਣ ਮੈਂ ਤੁਰ ਕੇ ਥੈਰੇਪੀ ਕਰਾਉਣ ਆਈ।
ਆਪਰੇਸ਼ਨ ਤੋਂ ਕਿੰਨੇ ਟਾਈਮ ਬਾਅਦ ਤੁਸੀਂ ਤੁਰ ਕੇ ਆ ਗਏ ਇੱਥੇ?
ਮੈਂ ਤੀਜੇ ਚੌਥੇ ਦਿਨ ਆਪ ਤੁਰ ਕੇ ਇੱਥੇ ਥੈਰੇਪੀ ਕਰਾਉਣ ਆਈ ਹਾਂ ਨੀ ਬਾਟ।
ਤੇ ਹੁਣ ਤਾਂ ਨਹੀਂ ਪ੍ਰੋਬਲਮ ਜਿਹੜੀ ਪਹਿਲਾਂ ਲੱਗਦੀ ਸੀ ਤੁਹਾਨੂੰ?
ਨਹੀਂ, ਹੁਣ ਨਹੀਂ ਲੱਗਦੀ।
ਕਿਹੜਾ ਹਸਪਤਾਲ ਹੈ ਜੀ ਇਹ?
Hoshiarpur ਦਾ CivilHospital ਆ।
ਕੀ ਕਹਿਣਾ ਚਾਹੁੰਦੇ ਬਾਕੀ ਦੇ ਲੋਕਾਂ ਨੂੰ ਜਿਹੜੇ
ਅਸੀਂ ਤਾਂ ਕਹਿੰਦੇ ਆ ਇੱਥੇ ਆਓ, ਵਧੀਆ ਹੈ, ਸਭ ਕੁਝ ਵਧੀਆ ਹੈ।
ਤੇ ਡਾਕਟਰ ਕਿੱਦਾਂ ਦੇ ਜੀ?
ਡਾਕਟਰ ਇਹ ਤਾਂ ਬਹੁਤ ਵਧੀਆ ਹੈ, ਬਾਕੀਆਂ ਦਾ ਅਸੀਂ ਸਾਡੇ ਨਾਲ ਬਾਹਰ ਨਹੀਂ, ਇਹ ਬਹੁਤ ਵਧੀਆ ਹੈ।
ਹਾਂਜੀ, ਹਸਪੀਟਲ 'ਤੇ ਖਰਚਾ ਕਿੰਨਾ ਹੋਇਆ ਜੀ?
ਖਰਚਾ ਨਹੀਂ ਹੋਇਆ, ਬਸ ਉਹੀ 100-200 ਹੀ ਹੋਇਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਮੈਂ doctor Swati, SMO incharge CivilHospital Hoshiarpur ਤੋਂ ਅੱਜ ਤੁਹਾਡੇ ਨਾਲ ਗੱਲਬਾਤ ਕਰਾਂਗੇ। ਇਸ ਗੱਲਬਾਤ ਦੇ ਦੌਰਾਨ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਸਾਡੇ ਕੋਲ ਜਿਹੜੇ ਆਰਥੋਪੈਡਿਸ਼ਨ ਹੈਗੇ, ਡਾਕਟਰ ਅਮਰਪ੍ਰੀਤ, ਇੱਥੇ ਸਿਵਲ ਹਸਪਤਾਲ 'ਚ ਕੰਮ ਕਰ ਰਹੇ ਨੇ। ਉਹ ਇੱਥੇ ਗੋਡਿਆਂ ਦੇ ਆਪਰੇਸ਼ਨ ਜਿਹੜੇ ਹੈਗੇ ਕਿ ਬਿਲਕੁਲ ਫ੍ਰੀ ਕਰਦੇ ਨੇ। ਉਹ ਤੁਹਾਨੂੰ ਦੱਸਣਗੇ ਕਿ ਇੱਥੇ ਕਿੰਨੇ ਆਪਰੇਸ਼ਨ ਕਰ ਚੁੱਕੇ ਹਨ ਤੇ ਕਿੰਨੇ ਸਕਸੈਸਫੁਲ ਹੋਏ ਨੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਮੈਂ ਡਾਕਟਰ ਅਮਰਪ੍ਰੀਤ। ਮੈਂ ਹੁਣ ਤੱਕ 21 ਗੋਡੇ ਬਦਲ ਚੁੱਕਾ ਹੈਗਾ ਇੱਥੇ ਤੇ 10 ਚੂਲੇ ਬਦਲ ਚੁੱਕਾ ਹੈਗਾ ਤੇ ਮੇਰੇ ਸਾਰੇ ਮਰੀਜ਼ ਵਧੀਆ ਚੱਲ ਰਹੇ ਹੈਗੇ ਨੇ, ਕਿਸੇ ਨੂੰ ਕੋਈ ਕੰਪਲਿਕੇਸ਼ਨ ਨਹੀਂ ਆਈ।
ਤਾਂ ਪੈਸੇ ਵੀ ਲੱਗਦੇ ਜੀ?
ਨਹੀਂ, ਇਸ ਹਸਪਤਾਲ 'ਚ ਆਯੁਸ਼ਮਾਨ ਦੇ ਅਧੀਨ ਸਾਰਾ ਕੁਝ ਮੁਫਤ ਕੀਤਾ ਜਾਂਦਾ। ਗੋਡਿਆਂ ਦਾ ਕੋਈ ਬਦਲਣ ਦਾ ਕੋਈ ਖਰਚਾ ਨਹੀਂ ਹੈਗਾ।
ਜਿਹੜਾ ਕੋਲ ਆਯੁਸ਼ਮਾਨ ਕਾਰਡ ਨਹੀਂ ਹੈਗਾ, ਉਹਨਾਂ ਵਾਸਤੇ?
ਉਹਨਾਂ ਦੇ ਜਿਹੜੇ ਆਪਾਂ ਉਹ ਜਿਹੜੇ ਪੀਜੀਆਈ ਦੇ ਦੁਆਰਾ ਨਿਰਧਾਰਿਤ ਰੇਟ ਹੈਗੇ ਆ, ਉਸ ਰੇਟਸ ਦੇ ਅਕੋਰਡਿੰਗ ਹੀ ਜਿੰਨਾ ਵੀ ਖਰਚਾ ਹੈਗਾ ਇੰਪਲਾਂਟ ਦਾ, ਉਹੀ ਖਰਚਾ ਆਉਂਦਾ, ਅਦਰਵਾਈਜ਼ ਕੋਈ ਖਰਚਾ ਨਹੀਂ।
ਜਿਹੜੀ ਡਰਦੇ ਆ ਕਿ ਗੋਡੇ ਦੇ ਦੌਰਾਨ ਪ੍ਰੋਬਲਮ ਆਊਗੀ, ਤਾਂ ਤੁਸੀਂ ਆਪਰੇਟ ਕੀਤਾ ਤੇ ਕਿੰਨੇ ਦਿਨ ਬਾਅਦ ਜਿਹੜਾ ਮਰੀਜ਼ ਹੈ ਚੱਲਣ ਲੱਗ ਪੈਂਦਾ?
ਆਮ ਤੌਰ ਤੇ ਮੈਂ ਤਾਂ ਪਹਿਲੇ ਦਿਨ ਹੀ ਮਰੀਜ਼ ਆਪਣਾ ਚਲਾ ਲੈਂਦਾ ਆਪਰੇਸ਼ਨ ਤੋਂ ਬਾਅਦ, ਪਰ ਕਈ ਵਾਰੀ ਕੋਈ ਪੇਸ਼ੈਂਟ ਹੁੰਦਾ, ਡਰਦਾ ਹੁੰਦਾ ਹੈ, ਉਹ ਫਿਰ ਉਹਨੂੰ ਦੂਸਰੇ ਜਾਂ ਤੀਸਰੇ ਦਿਨ ਚਲਵਾ ਦਿੰਦਾ।
ਤੁਹਾਨੂੰ ਦੱਸਣਾ ਚਾਹਾਂਗੀ ਕਿ ਸਾਡੇ ਹਸਪੀਟਲ ਦੇ ਵਿੱਚ ਫਿਜ਼ੀਓਥੈਰੇਪੀ ਯੂਨਿਟ ਜਿਹੜਾ ਹੈਗਾ ਬਹੁਤ ਹੀ ਸਟਰੋਂਗ ਔਰ ਵਧੀਆ ਹੈਗੇ ਆ। ਸਾਡੇ ਕੋਲ ਤਿੰਨ ਫਿਜ਼ੀਓਥੈਰੇਪਿਸਟ ਹੈਗੇ, ਜਿਨ੍ਹਾਂ ਦੇ ਵਿੱਚ ਕਿ PhD ਵੀ ਹੈਗੇ ਆ, ਡਾਕਟਰੇਟ। ਤੇ ਜਦੋਂ ਇਹ ਸਰਜਰੀਜ਼ ਹੁੰਦੀਆਂ ਹੈਗੀਆਂ, ਉਸ ਤੋਂ ਬਾਅਦ ਉਹਦੀ ਰਿਕਵਰੀ ਲਈ ਪੂਰੇ ਜਿਹੜੀ ਹੈਲਪ ਹੈਗੀ ਹੈ ਫਿਜ਼ੀਓਥੈਰੇਪੀ ਦੇ ਵਿੱਚ ਉਹਨਾਂ ਦੀ ਹੁੰਦੀ ਹੈ, ਜੋ ਕਿ ਉਹਦੀ ਰਿਕਵਰੀ ਜਲਦੀ ਹੀ ਹੋ ਜਾਂਦੀ ਹੈ।
ਸਰ, ਜਿਨ੍ਹਾਂ ਦੇ ਗੋਡੇ ਦੁਖਦੇ ਆ, ਕਾਫੀ ਪੇਸ਼ੈਂਟ ਉਹ ਹੈਗੇ ਆ, ਉਹਨਾਂ 'ਚ ਘਬਰਾਹਟ ਵੀ ਹੁੰਦੀ ਆ ਵੀ ਆਪਾਂ ਗੋਡਾ ਬਦਲਾਉਣਾ ਨਹੀਂ ਹੈਗਾ, ਜਾਂ ਘਰ ਵੀ ਜਿਹੜੇ ਰਹਿੰਦੇ ਉਹਨਾਂ ਨੂੰ ਕੀ ਜਿਹੜਾ ਧਿਆਨ ਰੱਖਣਾ ਚਾਹੀਦਾ ਕਿਹਨਾਂ ਗੱਲਾਂ ਦਾ?
ਜਿਹੜੇ ਮਰੀਜ਼ ਗੋਡਿਆਂ ਦੀ ਦਰਦ ਤੋਂ ਪਰੇਸ਼ਾਨ ਹੈ, ਉਹਨਾਂ ਨੂੰ ਇਹ ਹਦਾਇਤ ਹੈ ਕਿ ਉਹ ਉੱਚੀ ਨੀਵੀਂ ਜਗ੍ਹਾ 'ਤੇ ਜ਼ਿਆਦਾ ਨਾ ਚੱਲਿਆ ਕਰਨ, ਜ਼ਿਆਦਾ ਪੌੜੀਆਂ ਨਾ ਚੜ੍ਹਨ, ਚੌਂਕੜੀ ਮਾਰ ਕੇ ਨਾ ਬੈਠਣ, ਪੈਰਾਂ ਭਾਰ ਨਾ ਬੈਠਣ। ਅਦਰਵਾਈਜ਼ ਜਦੋਂ ਉਹਨਾਂ ਨੂੰ ਕੋਈ ਦਰਦ ਹੁੰਦੀ ਤਾਂ ਕਿਰਪਾ ਕਰਕੇ ਆਰਥੋਪੈਡਿਕ ਸਰਜਨ ਨੂੰ ਜ਼ਰੂਰ ਦਿਖਾਉਣ ਇੱਕ ਵਾਰ, ਮਾਲਿਸ਼ ਦੇ ਚੱਕਰ 'ਚ ਨਾ ਪੈਣ।